ਦਸ ਹਜ਼ਾਰ ਬੱਚੀਆਂ ਫ੍ਰੀ ਬੱਸ ਸਰਵਿਸ ਦਾ ਲਾਹਾ ਲੈ ਰਹੀਆਂ, ਦੋ ਦੋ ਸਿਕਿਉਰਿਟੀ ਗਾਰਡ ਦਿੱਤੇ ਆ। ਪੰਜਾਬ ਦੇ ਹਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਕੈਂਪਸ ਮੈਨੇਜਰ ਹੈ। ਪਹਿਲੀ ਵਾਰੀ ਹੋਇਆ ਅੱਜ ਪੰਜਾਬ ਦੇ ਵਿੱਚ ਸਰਕਾਰੀ ਸਕੂਲਾਂ ਦੇ ਵਿੱਚੋਂ, it's an achievement of the government of Bhagwant Mann ji, ਇੱਕ ਸੌ ਉਨਾਨਵੇਂ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਕਲੀਅਰ ਕੀਤੇ, ਜੇਈ ਮੇਨਸ। ਅੱਜ ਪੰਜਾਬ ਦਾ ਕੋਈ ਵੀ ਸਕੂਲ, ਅਠਾਨਵੇਂ ਪਰਸੈਂਟ ਸਕੂਲਾਂ 'ਚ ਬਾਉਂਡਰੀ ਵਾਲ ਹੋ ਚੁੱਕੀ ਹੈ। ਲੱਖਾਂ ਬੱਚੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਥੱਲੇ ਬੈਠਦੇ ਸੀ, ਅੱਜ ਪੰਜਾਬ ਦੇ ਸਰਕਾਰੀ ਸਕੂਲ ਦੇ ਵਿੱਚ ਇੱਕ ਵੀ ਬੱਚਾ ਇਦਾਂ ਦਾ ਨਹੀਂ ਜੋ ਜ਼ਮੀਨ ਤੇ ਬੈਠਦਾ ਹੋਵੇ, ਉਸ ਦੇ ਲਈ ਫਰਨੀਚਰ ਅਵੇਲੇਬਲ। ਉਹ ਲੜਕੀਆਂ ਦੇ ਲਈ ਜੋ ਦਸਵੀਂ ਤੋਂ ਬਾਅਦ ਪੜ੍ਹਾਈ ਛੱਡ ਜਾਂਦੀਆਂ ਸੀ, ਅੱਠਵੀਂ ਤੋਂ ਬਾਅਦ ਪੜ੍ਹਾਈ ਛੱਡ ਜਾਂਦੀਆਂ ਸੀ, ਕਿਉਂਕਿ ਪਿੰਡ ਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਨਹੀਂ ਸੀ ਤੇ ਮਾਤਾ ਪਿਤਾ ਭੇਜਣਾ ਨਹੀਂ ਚਾਹੁੰਦੇ। ਤੁਹਾਡਾ ਡ੍ਰੀਮ ਸੀ ਸਰ, ਤੁਸੀਂ ਇਹ ਮਿਸ਼ਨ ਦਿੱਤਾ। ਅੱਜ ਸਾਡੇ ਇੱਕ ਸੌ ਅਠਾਈ ਸਕੂਲਾਂ 'ਚ ਬੱਸ ਸਰਵਿਸ ਚੱਲ ਰਹੀ ਹੈ ਤੇ ਦਸ ਹਜ਼ਾਰ ਬੱਚੀਆਂ ਉਸ ਬੱਸ ਫ੍ਰੀ ਬੱਸ ਸਰਵਿਸ ਦਾ ਲਾਹਾ ਲੈ ਰਹੀਆਂ। ਅੱਜ ਪੰਜਾਬ ਦਾ ਹਰ ਉਹ ਸੀਨੀਅਰ ਸੈਕੰਡਰੀ ਸਕੂਲ ਜਿੱਥੇ ਪੰਜ ਸੌ ਤੋਂ ਵੱਧ ਬੱਚੇ ਹੈ, ਉੱਥੇ ਦੋ ਦੋ ਸਿਕਿਉਰਿਟੀ ਗਾਰਡ ਦਿੱਤੇ ਆ, ਸਾਬਕਾ ਐਕਸ ਸਰਵਿਸਮੈਨ, ਸਾਬਕਾ ਫੌਜੀ। ਪੰਜਾਬ ਦੇ ਹਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਕੈਂਪਸ ਮੈਨੇਜਰ ਹੈ। ਅੱਜ ਪੰਜਾਬ ਦੇ ਅੱਠ ਹਜ਼ਾਰ ਸਕੂਲਾਂ ਨੂੰ ਸਫਾਈ ਦੇ ਲਈ ਫੰਡ ਮਿਲ ਰਿਹਾ, ਜਿਸ ਦੇ ਵਿੱਚ ਸੌ ਤੋਂ ਵੱਧ ਬੱਚੇ ਹੈ, ਉਸ ਨੂੰ ਹਰ ਮਹੀਨੇ ਤਿੰਨ ਹਜ਼ਾਰ ਰੁਪਏ ਦਾ ਫੰਡ ਮਿਲਦਾ। ਜੇ ਪੰਜ ਸੌ ਬੱਚੇ ਪੰਜ ਹਜ਼ਾਰ ਮਿਲਦਾ। ਐਦਾਂ ਦੇ ਸਕੂਲ ਵੀ ਹੈ ਜਿੱਥੇ ਪੰਜ ਹਜ਼ਾਰ ਬੱਚਾ ਤੇ ਪੰਜਾਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੁਣ ਮਿਲ ਰਿਹਾ ਸਾਫ਼ ਸਫਾਈ ਦੇ ਲਈ। ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜਾ ਪਿਛਲੇ ਸਾਲ ਜਿਸ ਸਕੂਲ ਨੂੰ ਲਾਂਚ ਕੀਤਾ ਸੀ, ਮੈਨੂੰ ਉੱਥੋਂ ਦੇ ਪ੍ਰਿੰਸੀਪਲ ਦਾ ਫੋਨ ਆਇਆ ਐਡਮਿਸ਼ਨ ਜਦੋਂ ਖੁੱਲੀ। ਉਹ ਮੈਨੂੰ ਕਹਿੰਦੇ ਕਿ ਸਰ, ਤੁਸੀਂ ਸੀਪੀ ਸਾਹਿਬ ਬੈਠੇ ਆ ਕਿ ਇੱਥੇ, ਕਿ ਸੀਪੀ ਸਾਹਿਬ ਨੂੰ ਮੈਸੇਜ ਲਾ ਲਓ, ਸਾਨੂੰ ਫੋਰਸ ਚਾਹੀਦੀ ਹੈ। ਮੈਂ ਸੋਚਿਆ ਸ਼ਾਇਦ ਸਕੂਲ ਦੇ ਵਿੱਚ ਕੋਈ ਲੜਾਈ ਹੋ ਗਈ ਹੋਊਗੀ। ਮੈਂ ਕਿਹਾ ਕੀ ਹੋ ਗਿਆ ਪ੍ਰਿੰਸੀਪਲ ਸਾਹਿਬ, ਕੀ ਦਿੱਕਤ ਹੈ? ਇੰਨਾ ਜ਼ਿਆਦਾ ਪੇਰੈਂਟਸ ਦਾ ਰਸ਼ ਹੈ ਗੇਟ ਦੇ ਉੱਤੇ ਕਿ ਸਾਨੂੰ ਰਸ਼ ਨੂੰ ਮੈਨੇਜ ਕਰਨ ਦੇ ਲਈ ਪੁਲਿਸ ਮੁਲਾਜ਼ਮਾਂ ਦੀ ਲੋੜ ਹੈ, ਇੰਨੀਆਂ ਲੰਬੀਆਂ ਲਾਈਨਾਂ ਸਰਕਾਰੀ ਸਕੂਲ ਦੇ ਬਾਹਰ ਲੱਗਣ ਦੇ ਲਈ। ਅਠਾਨਵੇਂ ਸੌ ਪੰਜ ਬੱਚੇ ਪੰਜਾਬ ਦੇ ਟੌਪ ਦੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਨੂੰ ਛੱਡ ਕੇ ਪੰਜਾਬ ਦੇ ਸਰਕਾਰੀ ਸਕੂਲਾਂ ਚ ਆਏ।